ਹਾਂਜੀ, ਪੰਜਾਬ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਵੋ, ਅੱਜ ਵੀਡੀਓ ਅਚਾਨਚੱਕ ਹੀ ਬਣਨ ਲੱਗੀ ਆ। ਇਸ ਟਾਈਮ ਰਾਤ ਦੇ ਕੋਈ ਗਿਆਰਾਂ, ਸਾਢੇ ਗਿਆਰਾਂ ਵਜੇ, ਬਾਰਾਂ ਵਜੇ ਆ ਅਤੇ ਮੈਂ ਜਰਮਨ ਦੇ ਇੱਕ ਛੋਟੇ ਜਿਹੇ ਪਿੰਡ 'ਚ ਆਇਆ ਸੀਗਾ ਪੀਜ਼ੇ ਦਾ ਆਰਡਰ ਲੈ ਕੇ। ਬਈ ਮੈਨੂੰ ਇੱਕ ਗੱਲ ਦੀ ਸੋਚ ਕੇ ਹੈਰਾਨਗੀ ਹੁੰਦੀ ਆ ਕਿ ਜਦੋਂ ਸਾਡੇ ਬਾਪੂ ਹੁਣੀ ਦੱਸਦੇ ਹੁੰਦੇ ਨਾ, ਸਾਰੀ ਸਾਰੀ ਰਾਤ ਖੂਹ ਵਾਹੁਣੇ, ਢੱਗੇ ਚਲਾਉਣੇ, ਫਲੇ ਵਾਹੁਣੇ, ਕੱਦੂ ਕਰਨੇ, ਡੰਗਰਾਂ ਨਾਲ ਕੰਮ ਕਰਨਾ, ਸਾਰੀ ਸਾਰੀ ਰਾਤ ਲੰਘ ਜਾਂਦੀ ਹੁੰਦੀ ਖੂਹ ਵਾਹੁਣ ਦਿਆਂ। ਅਤੇ ਹੁਣ ਵੇਖ ਲਓ ਕਿਹੜੇ ਕਿਹੜੇ ਟਰੈਕਟਰ ਆ ਗਏ ਆ, ਕਿਹੜੇ ਕਿਹੜੇ ਸੰਦ ਆ ਗਏ ਆ, ਮੋਟਰਾਂ ਚੱਲ ਪੈਂਦੀਆਂ, ਕਈ ਕੁਝ ਹੋ ਜਾਂਦਾ। ਇਹ ਇਕੱਲਾ ਹਾਲ ਪੰਜਾਬ ਵਿੱਚ ਨਹੀਂ ਰਿਹਾ। ਇਹ ਖੂਹਾਂ ਦੀ ਖੋਜ ਪਤਾ ਨਹੀਂ ਸਾਡੇ ਬੰਦਿਆਂ ਕੀਤੀ ਆ ਕਿ ਜਾਂ ਗੋਰਿਆਂ ਨੇ ਕੀਤੀ ਆ। ਗੱਲ ਲੰਬੀ ਨਹੀਂ ਕਰਨੀ, ਮੈਂ ਪਿੰਡ ਇੱਕ 'ਚ ਆਇਆ ਵਾਂ ਅਤੇ ਪਤਾ ਨਹੀਂ ਕੋਈ ਸੌ ਦੋ ਸੌ ਸਾਲ ਪੁਰਾਣਾ ਖੂਹ ਹੋਣਾ। ਖੂਹ ਉਹਨਾਂ ਪੂਰਿਆ ਨਹੀਂ ਗਾ। ਜੇ ਘਰ ਪੱਕੇ ਬਣ ਗਏ ਆ, ਸਾਰਾ ਕੁਝ ਸਹੀ ਹੋ ਗਿਆ, ਉਹਨਾਂ ਇਹ ਇੱਕ ਨਿਸ਼ਾਨੀ ਪਿੰਡ ਦੇ ਵਿੱਚ ਰੱਖੀ ਆ। ਆਓ ਤੁਹਾਨੂੰ ਦਿਖਾਉਣਾ। ਆਹ ਵੇਖੋ ਬਾਬਿਓ, ਆਖਣਾ ਝੂਠ ਮਾਰਦਾ ਹੋਣੀ। ਆਹ ਖੂਹ ਆ ਅਤੇ ਆਹ ਵੇਖੋ ਬਾਲਟੀ ਟੰਗੀ ਆ ਅਤੇ ਖੂਹ ਨੂੰ ਉਹਨਾਂ ਨੇ ਬੜਾ ਵਧੀਆ ਬਣਾ ਦਿੱਤਾ। ਆਹ ਬਾਲਟੀ ਆ, ਆਹ ਪੂਰਤਾ ਥੱਲੇ ਖੂਹ ਪਾਣੀ ਵਾਲਾ ਸੀਗਾ ਹੈ ਨਾ। ਆਹ ਵੇਖੋ ਲੋਹੇ ਦੀ ਇੱਦਾਂ ਦੀ ਚੈਨ ਪੁਰਾਣੀ, ਕੋਈ ਦੋ ਸੌ ਸਾਲ, ਕੋਈ ਢਾਈ ਸੌ ਸਾਲ ਹੋਣੀ ਆ। ਅਤੇ ਯਾਰ ਕਿਤੇ ਨਾ ਕਿਤੇ ਇੱਥੋਂ ਹੀ ਇਹ ਪਾਣੀ ਲਿਆਉਂਦੇ ਹੋਣਗੇ, ਇੱਥੇ ਨਹਾਉਂਦੇ ਹੋਣਗੇ, ਇੱਥੋਂ ਹੀ ਰੋਟੀ ਪਾਣੀ ਦਾ ਪਾਣੀ ਖੜਦੇ ਹੋਣਗੇ। ਤਰੱਕੀ ਜ਼ਰੂਰ ਹੋਈ ਮੰਨਦੇ ਹਾਂ, ਪਰ ਉਹਨਾਂ ਨੇ ਆਪਣੇ ਪੁਰਾਣੀਆਂ ਚੀਜ਼ਾਂ, ਕਲਚਰ ਸਾਂਭ ਕੇ ਰੱਖਿਆ। ਆਹ ਵੇਖੋ ਪੁਰਾਣੇ ਘਰ, ਟਰੱਕ ਲੱਗਾ। ਆਹ ਵੇਖੋ ਖੂਹ। ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ, ਕਿੱਦਾਂ ਦੀ ਵੀਡੀਓ ਲੱਗੀ ਜ਼ਰੂਰ ਦੱਸਿਓ। ਹੁਣ ਪਿੰਡ ਦੀ ਤੁਹਾਨੂੰ ਝਾਤੀ ਮਰਾਉਂਦੇ ਹਾਂ। ਇਹ ਦੋ ਢਾਈ ਸੌ ਸਾਲ ਪੁਰਾਣਾ ਖੂਹ ਆ ਅਤੇ ਉਹਨੂੰ ਕਵਰ ਕਰਕੇ ਕਿੱਡਾ ਸੋਹਣਾ ਬਣਾਇਆ ਅਤੇ ਛੱਤ ਪਾ ਕੇ। ਆਹ ਵੇਖੋ ਹੁਣ ਅਸੀਂ ਜਾਣ ਲੱਗੇ ਹਾਂ ਪਿੰਡੋਂ ਬਾਹਰ ਅਤੇ ਵੇਖਿਓ ਮਾਹੌਲ ਪਿੰਡ ਦੀਆਂ ਗਲੀਆਂ ਦਾ, ਸੁੰਨ ਮਸਾਨ ਪਈ ਆ। ਆਹ ਪੁਰਾਣੀ ਚਰਚ ਆ ਪਿੰਡ ਦੀ, ਕੋਈ ਦੋ ਤਿੰਨ ਸੌ ਸਾਲ ਪੁਰਾਣੀ ਹੋਊਗੀ। ਵੇਖਿਓ ਆਪਣੇ ਜਿੱਦਾਂ ਗੁਰੂ ਘਰ ਗੁਰਦੁਆਰੇ ਹੁੰਦੇ, ਇੱਦਾਂ ਦੀਆਂ ਚਰਚਾਂ ਪੁਰਾਣੀਆਂ। ਆਹ ਪਿੰਡ ਦਾ ਇੱਕ ਦ੍ਰਿਸ਼ ਆ ਰਾਤ ਦਾ। ਭਾਵੇਂ ਜਿੱਦਾਂ ਮਰਜ਼ੀ ਇਹ ਗੱਲ ਕਹਿ ਲਈਏ ਨਾ, ਅਤੇ ਇਹ ਚੀਜ਼ ਵੇਖੀ ਆ ਵੀ ਹਰ ਚੀਜ਼ ਇਹਨਾਂ ਦੀ ਗਲੀ ਨਕਸ਼ੇ 'ਚ ਹੈਗੀ ਆ, ਨੰਬਰ ਘਰਾਂ ਦਾ, ਕਿਹੜਾ ਪਿੰਡ ਆ। ਯਕੀਨ ਮੰਨ ਕੇ ਚੱਲਿਓ ਵੀ ਆ ਪਿੰਡ 'ਚ ਲੰਘਣ ਡੇ ਆ ਨਾ, ਆਹ ਵੇਖਿਓ ਇੱਥੇ ਵੀ ਸ਼ੀਸ਼ਾ ਲੱਗਾ ਵਾ ਕਿ ਤੁਸੀਂ ਨੁੱਕਰੋਂ ਬੰਦਾ ਆਉਂਦਾ ਵੇਖ ਸਕਦੇ ਕਿਸੇ 'ਚ ਗੱਡੀ ਨਾ ਵੱਜੇ। ਹਰ ਉਹ ਟਾਫਲ ਲੱਗੇ ਹੋਏ ਆ, ਸਪੀਡਾਂ ਲਿਖੀਆਂ ਹੋਈਆਂ ਕਿ ਕਮਾਲ ਦੀ ਗੱਲ ਆ। ਪਿੰਡ ਵੀ ਯਾਰ ਮਾਤ ਪਾਉਂਦੇ ਸ਼ਹਿਰਾਂ ਨੂੰ। ਉਹ ਬਿੱਲੀਆਂ ਤੁਰੀਆਂ ਫਿਰਦੀਆਂ ਸ਼ਹਿਰ 'ਚ। ਆਓ ਵੇਖੋ ਪੁਰਾਣੇ ਜ਼ਮਾਨੇ ਦਾ ਘਰ ਕਿੱਡਾ ਉੱਚਾ। ਇਹ ਆ ਜਰਮਨ ਦੀ ਖੂਬਸੂਰਤੀ ਵੀਰੋ।
ਆਹ ਦੇਖੋ ਪੁਰਾਣੇ ਪੁਰਾਣੇ ਘਰ। ਹੁਣ ਪਿੰਡ ਇੱਕ ਹੋਰ ਚ ਆਏ ਆ ਤੇ ਇਸ ਤੋਂ ਬਾਅਦ ਅਸੀਂ ਜੰਗਲ 'ਚ ਗੱਡੀ ਚੱਲਣੀ ਆ, ਮੇਰਾ ਖਿਆਲ ਕੋਈ ਅੱਠ ਦਸ ਕਿਲੋਮੀਟਰ। ਉੱਥੇ ਵੀ ਕਈ ਵਾਰੀ ਜਾਨਵਰ ਆਮ ਸੜਕ 'ਤੇ ਤੁਰੇ ਫਿਰਦੇ ਮਿਲਦੇ ਤੁਹਾਨੂੰ। ਮੈਂ ਜਦੋਂ ਵੀ ਇਸ ਪਿੰਡ ਥਾਣੀ ਲੰਘਦਾ, ਮੈਨੂੰ ਆਹ ਘਰ ਇੰਨਾ ਵਧੀਆ ਲੱਗਦਾ ਨਾ, ਜਿੱਦਾਂ ਨਾਨਕਸ਼ਾਹੀ ਇੱਟਾਂ ਦਾ ਬਣਿਆ, ਛੋਟਾ ਜਿਹਾ ਨੁੱਕਰ 'ਤੇ, ਬੜਾ ਖੂਬਸੂਰਤ ਆ ਰਾਤ ਨੂੰ ਇਹ ਲੱਗਦਾ। ਹਰ ਪਿੰਡ ਵਿੱਚ ਵੇਖ ਲਓ ਬੱਸ ਅੱਡਾ ਤੇ ਸਰਕਾਰੀ ਦਫ਼ਤਰ, ਉਹ ਦੂਜੀਆਂ ਡਿਸਪੈਂਸਰੀਆਂ, ਸਕੂਲ। ਮੀਂਹ ਪੈਣ ਡਿਆ ਹੌਲੀ ਹੌਲੀ। ਆਹ ਹੁਣ ਦੋ ਤਿੰਨ ਪੁਲ ਆਉਣੇ ਆ, ਇਹਨਾਂ ਪੁਲਾਂ ਦੇ ਥੱਲੇ ਲੰਘ ਕੇ ਫਿਰ ਅੱਗੇ ਜੰਗਲ ਚਾਲੂ ਆ। ਇਸ ਜੰਗਲ ਵਿੱਚ ਤੁਹਾਨੂੰ ਆਮ ਹਰਨ ਵੇਖਣ ਨੂੰ ਮਿਲਣਗੇ, ਨੀਲੀਆਂ ਜਿਹੜੀਆਂ ਮੱਝਾਂ, ਉਹ ਪਰਾਂ ਖੇਤਾਂ 'ਚ ਆ, ਮੱਝਾਂ ਤਾਂ ਨਹੀਂ ਆ ਸਕਦੀਆਂ। ਆਹ ਜਿਹੜੇ ਹਰਨ ਹੁਰਨ ਜਾਂ ਇੱਦਾਂ ਦੇ ਜਾਨਵਰ ਤੁਹਾਨੂੰ ਜ਼ਰੂਰ ਵੇਖਣ ਨੂੰ ਮਿਲ ਸਕਦੇ ਜੇ ਕਿਤੇ। ਹੁਣ ਉੱਦਾਂ ਮੀਂਹ ਪਿਆ, ਬੜਾ ਘੱਟ ਚਾਂਸ ਆ, ਵੇਖਿਓ। ਆਹ ਜੱਟਾਂ ਦੇ ਡੇਰੇ ਆ ਗਏ ਇੱਧਰ, ਕਿਸਾਨਾਂ ਦੇ ਕੰਬਾਈਨਾਂ ਲੱਗੀਆਂ, ਖੇਤੀ ਵਾਲੇ ਸੰਦ ਰੱਖੇ ਇਹਨਾਂ ਨੇ। ਤੇ ਉਹ ਤੇਰੀ ਭਲੀ ਹੋ ਜਾਏ। ਆਹ ਦੇਖਿਓ ਸਭ ਕਣਕਾਂ ਹੀ ਕਣਕਾਂ ਇੱਧਰ। ਕਿਸਮਤ ਆ ਵੀ ਜੇ ਕੋਈ ਸਾਹਮਣੇ ਕੋਈ ਚੀਜ਼ ਆ ਜੇ ਆ ਜੇ, ਨਹੀਂ ਤੇ ਆਹ ਸਭ ਸੇਬਾਂ ਦੇ ਬੂਟੇ ਆ। ਆਹ ਦੇਖੋ ਰਾਤ ਦਾ ਦ੍ਰਿਸ਼ ਕਿੰਨਾ ਵਧੀਆ, ਜਿੱਦਾਂ ਸਾਡੇ ਪਿੰਡ ਨਹੀਂ ਹੁੰਦੇ ਹ- ਹਸਨਪੁਰਾ, ਚੂਬੇਵਾਲ, ਨਠਵਾਲ, ਬੱਗਾ, ਰਾਮਦੁਆਲੀ, ਉਦੋਂ ਕੇ ਜੀਤੋ ਸਰਜਾ, ਇੱਦਾਂ ਇਹ ਪਿੰਡ ਆ। ਇੱਕ ਪਿੰਡ ਦੀ ਜੂਹ ਛੱਡ ਕੇ ਦੂਜੀ ਪਿੰਡ 'ਚ ਵੜ ਗਏ ਆ। ਆਹ ਦੇਖਿਓ, ਇੱਥੇ ਮੇਨ ਹੁੰਦੇ ਜਾਨਵਰ। ਜ਼ਿਆਦਾਤਰ ਇਹਨਾਂ ਦੀ ਇਹ ਪ੍ਰੋਬਲਮ ਹੁੰਦੀ ਆ ਵੀ ਇਹ ਇਹਦਾ ਲਾਈਟ ਨੂੰ ਵੇਖ ਕੇ ਬੜੇ ਖੁਸ਼ ਹੁੰਦੇ ਆ। ਫਿਲਹਾਲ ਮੀਂਹ ਪਿਆ, ਘੋਰਨਿਆਂ ਘਰਨਿਆਂ 'ਚ ਵੜੇ ਹੋਣਗੇ, ਕਿਤੇ ਆ ਕੋਈ ਚੀਜ਼ ਤੁਹਾਨੂੰ ਦਿਖ ਪਈ ਜਾਂ ਕਿੱਦਾਂ। ਉਹ ਮੇਰੀ ਮਾਂ।